ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਕਿਹਾ ਚਲੋ ਤੁਹਾਨੂੰ ਨਾ ਆਪਣੇ golden ਕਬੂਤਰਾਂ ਦਾ ਸ਼ੌਂਕ ਕਰਾਉਣੇ ਆ ਜਿਹੜੇ ਉੱਡੇ ਉਡਾਏ ਆ। ਤੇ ਇੱਕ ਵੱਡਾ ਜਿਹੜਾ ਮੇਨ ਬਰੀਡਰ ਆ, ਉਹ ਤੇ ਅਜੇ ਆਂਡਿਆਂ ਤੇ ਬੈਠਾ ਵਾ। ਜੇ ਉੱਠ ਗਿਆ ਤਾਂ ਤੁਹਾਨੂੰ ਉਹਦਾ ਵੀ ਵਿਖਾ ਦਾਂਗੇ ਸ਼ੌਂਕ। ਆਹ ਉਹਦਾ ਬੱਚਾ ਵਾ ਪਹਿਲਾ ਵੱਡਾ ਸਭ ਤੋਂ, ਇੱਕ ਦੇ ਕਰ। ਆਹ ਵੇਖੋ ਉਹਦਾ ਬੱਚਾ golden. ਹਲੋ, ਇਹ ਐਰਕੀ 2024 ਚ ਵੀ ਇਹ ਮਤਲਬ ਉੱਡਿਆ ਬਾਜ਼ੀਆਂ 'ਚ, ਦੋ ਟੂਰਨਾਮੈਂਟਾਂ 'ਚ। ਤੇ ਇਹ ਉੱਡਣ ਦਿਆ ਸਾਡੇ ਕੋਲ 21 ਦਾ। 21 'ਚ ਵੀ ਇਹਨੇ ਨੰਬਰ ਸਾਨੂੰ ਜਿਤਾਏ ਆ, 22 'ਚ ਵੀ ਜਿਤਾਏ ਆ ਤੇ 23 'ਚ ਵੀ, 24 'ਚ ਵੀ। 23 'ਚ ਨਹੀਂ, ਇਹ ਥੋੜ੍ਹਾ ਢਿੱਲਾ ਹੋ ਗਿਆ ਸੀ, ਤੇ 24 'ਚ ਇਹਨੇ ਜਿਤਾਏ ਸਾਨੂੰ ਕੱਪ ਬਹਾਦਰ ਵਾਲਾ ਵੀ। ਇਹਦੇ ਨਾਲ ਚਲੋ ਮੈਂ ਪਰ ਵਿਖਾ ਦਾਂ ਤੁਹਾਨੂੰ। ਆ ਜਾਓ, ਪੂਰੇ ਇਹਦੇ ਪਰ। ਹੁਣ ਇਹਦੀ ਪਰ ਪਟਾਈ ਹੋਊਗੀ। ਇਹਦੀ ਵੇਖ ਲਓ ਨੌਵੀਂ ਲੰਬੀ ਜੋ, ਠੀਕ ਆ। ਬੈਲੈਂਸ ਪੂਛ ਫੜ ਕੇ ਨਹੀਂ ਕਰੀਦੀ। ਆ ਲਓ, ਪੰਜੇ ਬਿਲਕੁਲ ਖੁਸ਼ਕ, ਠੀਕ ਆ। ਤੇ ਆਹ ਇਹਦਾ ਪੂਰਾ ਰੰਗ ਹੈ golden. ਇਹ ਮੇਨ ਵੱਡਾ ਸਭ ਤੋਂ ਬੱਚਾ ਸਾਡਾ ਜਿਹੜਾ ਉੱਡਦਾ ਬਾਜ਼ੀਆਂ 'ਚ। ਫਿਰ ਇਹਨੂੰ ਦੇਵਾਂਗੇ ਹੁਣ ਪਰ ਤੇ ਇਹ ਫੇਰ ਉੱਡੂਗਾ ਹੁਣ। ਆਹ ਇਹਦੀ ਅੱਖ। ਇਸ ਟਾਈਮ ਇਹ ਤੇ ਹੁਣ ਥੋੜ੍ਹੇ ਜਿਹੇ ਮਤਲਬ ਆਂਡੇ ਲਵਾਏ ਆ ਇੱਕ ਕਬੂਤਰੀ ਨਾਲ। ਆ ਜਾਓ ਮੇਨ, ਇੱਧਰੋਂ ਪਰ ਵਿਖਾ ਦਈਏ। ਆਹ ਲਓ, ਨੌਵੀਂ ਲੰਬੀ, ਮਿੰਟਾਂ 'ਚ ਡੋਬ 'ਚ ਜਾਣ ਵਾਲਾ, 1 ਮਿੰਟ 'ਚ ਜ਼ੀਰੋ ਬੰਦ। ਇਹ ਉਹ ਆ ਕਬੂਤਰ। ਤੁਹਾਨੂੰ ਹੁਣ ਦੂਜਾ ਕਬੂਤਰ ਵਿਖਾਉਂਦੇ ਆ। ਲਓ ਵੀ, ਇੱਕ ਆ ਕਰੋ ਸਾਡੇ ਬਰੀਡਰ ਮੇਨ ਵੱਡੇ golden ਕਬੂਤਰ ਦਾ ਸ਼ੌਂਕ। ਪਹਿਲਾਂ ਇਹਦੀ ਅੱਖ ਵੇਖੋ, ਇਹ ਅੱਖ ਤੋਂ ਬਾਅਦ ਜਿਹੜਾ ਰਿੰਗ ਬਣਿਆ ਉਹ ਵੇਖੋ, ਪਲਕਾਂ ਵੇਖੋ, ਰਿੰਗ ਆਉਂਦੇ ਪੰਜ ਪੂਰੇ ਚ ਨਜ਼ਰ। ਆਹ ਵਾ golden ਕਬੂਤਰ ਸਾਡਾ। ਇਹ ਆਇਆ ਵੀ ਜੀ ਚਾਰ ਮੋਹਰਾਂ ਤੇ। ਇਹ ਹੁਣ ਇਸ ਟਾਈਮ ਇਹਦੇ ਬੱਚੇ ਛੱਡੇ ਆਪਾਂ ਪੰਜ ਛੇ ਕੋਠੇ ਤੇ ਉਡਾਉਣ ਤੇ। ਤੇ ਆਹ ਤੇ ਪਰ ਆ। ਤੇ ਹੁਣ ਹੀ ਇਹਨੂੰ ਪਰ ਦਿੱਤੇ ਆ, ਪਰਾਂ ਦੀ ਲੈਂਥ ਹੀ ਬਹੁਤ ਜ਼ਿਆਦੀ ਇਹਦੀ। ਆਹ ਵੇਖੋ ਕਿੱਡੇ ਵਾਈਬ੍ਰੇਟ ਹੁੰਦੇ ਜੋ ਪੂਰੇ।
ਇਹ ਨਾ ਅਜੇ ਪਾਰੇ ਕੱਢਣ ਦਿਆ ਵਾ, ਕਰੀਜ਼ ਦੇ ਵਿੱਚ ਆ ਤੇ ਬੈਲੈਂਸ ਹੀ ਪੂਛ। ਕੱਦ ਬਹੁਤ ਲੰਬਾ ਇਹਦਾ। ਆਹ ਵੇਖੋ, ਵਿਖਾ ਇਹਦਾ ਕੱਦ ਵਾਲਾ। ਇੱਕ ਗਿੱਠ ਤੇ ਚਾਰ ਉਂਗਲਾਂ, ਐਡਾ ਕੱਦ ਲੰਮਾ ਕੱਦ ਆ ਇਹਦਾ ਕਬੂਤਰ ਦਾ। ਤੇ ਬੱਚੇ ਕੱਢਦਾ ਚੈਂਪੀਅਨ। ਦੋ ਤੇ ਕਰ। ਆ ਜੇ ਵੇਖ ਲਓ ਇਹਦੀ ਅੱਖ। ਨਸਲ ਮੈਨੂੰ ਨਹੀਂ ਪਤਾ ਕਿਹੜੀ ਆ, ਅਸੀਂ ਤੇ ਇਹਨੂੰ golden ਹੀ ਕਹਿੰਦੇ ਆ, ਪਰ golden ਕਿਹੜੇ ਇਹ ਨਹੀਂ ਪਤਾ ਮੈਨੂੰ ਕਿਹੜੇ ਆ। ਉਹ ਵੀਰ ਜੀ ਤੁਸੀਂ ਕਮੈਂਟਾਂ 'ਚ ਦੱਸਿਓ ਕਿਹੜੇ ਜੋ। ਇੱਕ ਤੇ ਕਰ, ਹੁਣ ਇਹਦੀ ਪੂਛ ਵਿਖਾ ਦੇ। ਆ ਲਓ, ਇਹ ਸਾਡੇ ਉੱਡਦਾ ਰਿਹਾ ਵਾ, ਨਹੀਂ ਉੱਡਦਾ ਨਹੀਂ ਰਿਹਾ ਸੱਚ, ਇਹ ਤੇ ਫੜਿਆ ਵਾ ਚਾਰ ਮੋਹਰਾਂ ਵਾਲਾ। ਇਹ ਰੰਗ ਅਸੀਂ ਆਪ ਲਾਏ ਆ ਨਿਸ਼ਾਨੀ ਜਿਨ੍ਹਾਂ ਨੂੰ। ਆਹ ਇਹਦੇ ਪੰਜੇ ਆ। ਮੈਂ ਕਿਹਾ ਚਲੋ ਅੱਜ ਤੁਹਾਨੂੰ ਨਾ ਇਕੱਲੇ ਗੋਲਡਨਾਂ ਦਾ ਹੀ ਸ਼ੌਂਕ ਕਰਾਉਂਦੇ ਆ, ਬਾਕੀ ਕਬੂਤਰਾਂ ਦਾ ਹੌਲੀ ਹੌਲੀ ਤੁਹਾਨੂੰ ਵਿਖਾਵਾਂਗੇ। ਫੇਰ ਅਗਲੀ ਵੀਡੀਓ 'ਚ ਇਕੱਲੇ ਟੈਡੀ ਵਿਖਾਵਾਂਗੇ, ਅਜੇ ਸਿਰਫ golden ਵਿਖਾਉਂਦੇ ਆ। ਆਹ ਇੱਕ golden ਨੰਬਰ 3, ਇਹ ਵੀ ਫੜਿਆ ਚਾਰ ਮੋਹਰਾਂ ਤੇ ਫੜਿਆ, ਮਤਲਬ ਇਹ ਪਿੰਡ ਡਿੱਗਾ ਸੀ, ਉੱਥੋਂ ਫੜਿਆ ਸੀ ਮੈਂ ਕਬੂਤਰ। ਇਹਦਾ ਨਾਂ ਹੀ ਪਾਇਆ ਪਿੰਡ ਵਾਲਾ golden. ਹੁਣ ਇਹ ਐਰਕੀ ਫੜਿਆ ਜੇਠ ਦਾ, ਹੁਣ ਜੋੜੇ ਲਾਉਣਾ ਇਹਨੂੰ ਅਜੇ। ਆਹ ਇਹਦਾ ਰੰਗ ਆ ਪੂਰਾ, ਇਹ 'ਚ ਪੂਰੇ ਸਲੇਟੀ ਪਰ ਆ ਬਾਹਰਲੇ। ਆਹ ਵੇਖੋ ਨਾ, ਇਹਦੀ ਵੀ ਨੌਵੀਂ ਲੰਬੀ ਆ। ਅਜੇ ਪਰ ਪੁੱਟੇ ਆ, ਇੱਕ ਆਵੇ ਪਰ ਨਵਾਂ ਨਿਕਲਦਾ, ਇੱਧਰੋਂ ਵੀ ਨਿਕਲਦੇ ਆ। ਇੱਧਰ ਦੇਖੋ, ਪਰ ਖੋਲ ਕੇ ਤੇ ਗੂਠੇ ਜਿਹੜੀ ਬਗਲ ਜਿਹੜੀ ਆ ਗੂਠੇ ਤੱਕ ਆਉਂਦੀ ਆ, ਪਰ ਪੂਰਾ ਖੋਲ੍ਹਿਆ। ਇਹਦੇ ਵੀ ਪਰ ਵਾਹਵਾ ਚੌੜੇ ਆ। ਬੈਲੈਂਸ ਪੂਛ ਇਹਦੀ ਵੀ ਠੀਕ ਹੈ। ਇਹ golden ਨੰਬਰ ਹੈਗਾ ਸਾਡਾ 3। ਆ ਵੇਖੋ, ਇਹਦੇ ਵੀ ਕਿੰਨੇ ਖੁਸ਼ਕ ਤੇ ਜਾਮਨੀ ਪੰਜੇ ਆ। ਕਬੂਤਰ ਰੱਖੇ ਵੀਰ ਜੀ ਸਿਲੈਕਟਡ ਹੀ, ਉਹਨਾਂ ਦੀ breeding ਕਰਾਈ ਦੀ ਆ। ਐਵੇਂ ਜ਼ਿਆਦਾ ਮਤਲਬ ਲੱਲੀ ਛੱਲੀ ਕਬੂਤਰ ਦੀ ਨਹੀਂ breeding ਕਰਾਈ ਜਾਂਦੀ ਆ। ਇੱਧਰੋਂ ਵੀ ਕਬੂਤਰ ਦੇ ਪਰ ਨਿਕਲਦੇ, ਪੁੱਟੇ ਸੀ ਅਜੇ, ਇਹ ਕੱਟਿਆ ਆਇਆ ਸੀ, ਮਤਲਬ ਕੱਟਿਆ ਸੀ ਤੇ ਬਾਅਦ ਚ ਇਹਨੂੰ ਪਰ ਦਿੱਤੇ ਸੀ। ਪੰਜ ਤੇ ਕਰ। ਆ ਨਾ ਦੀ ਪੂਰਾ ਰੰਗ ਵਿਖਾਈ ਆ। ਫੜੀ ਦੇ ਘੱਟ ਹੀ ਆ, ਤਾਂ ਕਰਕੇ ਨਾ ਗੁੱਸਾ ਕਰਨ ਦੇ। ਚੱਲ ਕਰ, ਇੱਕ ਤੇ ਕਰ। ਆ ਜਾ golden ਕਬੂਤਰ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਵੀਰ ਜੀ, ਇਹ ਕਿਹੜੀ ਨਸਲ ਦਾ ਹੈਗਾ ਤੇ ਕਿੱਦਾਂ ਦਾ ਹੈਗੇ ਆ ਕਬੂਤਰ ਸਾਡੇ ਜਿਹੜੇ ਵੀ ਅਸੀਂ ਰੱਖੇ ਆ।
ਆ ਜੇ ਇੱਕ golden ਨੰਬਰ ਇਹ 3 ਆ, ਤੇ ਇੱਕ ਤੁਹਾਨੂੰ ਮਾਦੀ ਵੀ ਜ਼ਰੂਰ ਵਿਖਾਵਾਂਗੇ ਜਿਹੜੀ ਉਹ ਵੱਡੇ golden ਨਾਲ ਲੱਗੀ ਆ। ਤੇ ਤੁਹਾਨੂੰ ਦੋ ਕਬੂਤਰ ਹੋਰ ਵਿਖਾਉਣੇ ਆ।
ਆ ਵੀ ਵੀਰ ਜੀ, ਇਹ golden ਜਿਹੜਾ ਸਭ ਤੋਂ ਪਹਿਲੇ ਨੰਬਰ ਤੇ ਵਿਖਾਇਆ ਨਾ, ਉਹਦਾ ਭਰਾ ਵਾ, ਸਗਾ ਭਰਾ। ਇਹ ਵੀ ਆਪਣੇ ਉੱਡਦਾ ਵਾ। ਆ ਇਹਦੀ ਅੱਖ ਚੈੱਕ ਕਰ ਲਓ ਚੰਗੀ ਤਰ੍ਹਾਂ। ਚੱਲ ਇੱਕ ਤੇ ਕਰ। ਤੇ ਆ ਇਹਦੇ ਪਰ ਆ। ਇਹਦੀ ਵੀ ਨੌਵੀਂ ਲੰਬੀ ਆ, ਕਿਉਂਕਿ ਉਹ ਫਿਰ ਬਲੱਡ ਇੱਕ ਹੀ ਆ, ਉਹਨੇ ਵੀ ਨੌਵੀਂ ਲੰਬੀ, ਇਹਨੇ ਵੀ ਨੌਵੀਂ ਲੰਬੀ। ਇਹ ਥੋੜਾ ਝਾੜੇ 'ਚ ਪਿਆ ਵਾ, ਪਰ ਪਟਾਈਆਂ ਹੋਣੀਆਂ ਹੁਣ, ਪਰ ਪੁਰਾਣੇ ਪਰ ਇਹਨਾਂ ਦੇ, ਫਿਰ ਨਵੇਂ ਪਰ ਦਿੰਨੇ ਇਹਨਾਂ ਨੂੰ। ਵੇਖੋ ਪਰ। ਐਂ ਕਰਦੇ ਰਹੋ ਭਾਵੇਂ। ਇਹਦਾ ਕੋਈ ਇਹੋ ਜਿਹਾ ਚੱਕਰ ਨਹੀਂ ਹੁੰਦਾ ਵੀ ਪੂਛ ਬੈਲੈਂਸ ਹੋਵੇ ਤੇ ਨਾ ਹੋਵੇ, ਜਿੰਨੇ ਉੱਡਣਾ ਉਹ 'ਚ ਬਲੱਡ ਹੋਣਾ ਚਾਹੀਦਾ ਉੱਡਣ ਵਾਲਾ, ਉਹ ਉੱਡਦਾ ਹੀ ਉੱਡਦਾ ਵਾ। ਆਹ ਪੰਜੇ ਇਹਦੇ, ਆਹ ਚਾਰ ਨੇ। ਇਹ ਹੈਗਾ ਉਹਦੇ ਨਾਲੋਂ ਥੋੜਾ ਸਲਿਮ ਜਿਹਾ ਆ ਜੋ golden, ਠੀਕ ਆ। ਇਹ ਸਾਰੇ ਉੱਡਣ ਵਾਲੇ ਆ ਤੇ ਮੈਂ ਜ਼ਿਆਦਾ breeding ਕਰਾਉਣਾ ਵਾ ਡਾਨ ਵਾਲਿਆਂ ਦੀ, ਡਾਨ ਵਾਲੇ ਬੱਚੇ ਬਣਾਉਣਾ।
ਇੱਧਰੋਂ ਵੀ ਪਰ ਵਿਖਾ। ਤੇ ਆਹ ਲਓ, ਹੁਣ ਪੁਰਾਣੇ ਪਰ ਆ ਨਾ, ਤੇ ਨਵੇਂ ਪਰ ਆਉਣੇ ਇਹਦੇ ਹੁਣ, ਪੁੱਟ ਪਟਈਏ ਹੋਣੇ ਇਹਨਾਂ ਦੇ। ਤੇ
ਆ ਜਾ। ਹੁਣ ਤੁਹਾਨੂੰ golden ਇੱਕ ਹੋਰ ਵਿਖਾਉਣੇ ਆ, ਤੇ ਇੱਕ ਵੱਡਾ ਜਿਹਾ golden ਆਂਡਿਆਂ ਦੇ ਨਾਲ ਬੈਠਾ ਉਹ ਵੀ ਵਿਖਾਉਣੇ ਆ, ਫਿਰ ਨਾਲ ਇੱਕ ਮਾਦੀ ਵਿਖਾਉਣੇ ਆ ਤੁਹਾਨੂੰ। ਇੱਕ ਆਹ golden ਕਬੂਤਰ, ਇਹ ਤੇ ਐਤਕੀਂ ਖਰੀਦਿਆ ਸੀ ਨਾ, ਪਤਾ ਨਹੀਂ golden ਹੈ ਕਿ ਕਿਹੜਾ ਵਾ, ਇੱਕ ਤੇ ਕਰ। ਆਹ ਵੇਖੋ, ਇਹ ਚਾਰ ਮੋਹਰਾਂ ਤੇ ਜਿਹੜਾ ਖਰੀਦਿਆ, ਇਹਦੀ ਮੈਂ ਵੀਡੀਓ ਵੀ ਸ਼ਾਇਦ ਲੱਗੀ ਆ ਮੇਰੀ ਉਹਦੇ ਤੇ। ਇਹਦਾ ਪਾਰਾ ਵਿੱਚੋਂ ਕੱਟਿਆ ਵਾ, ਆਹ ਨੌਵਾਂ ਕੱਟਿਆ, ਪਰ ਮਹਿਸੂਸ ਨਹੀਂ ਹੁੰਦਾ। ਵੇਖੋ, ਪਰਾਂ 'ਚ ਕੋਈ ਗੈਪ ਨਹੀਂ ਆ। ਤੇ ਬਗਲ ਦਾ ਚੜ੍ਹਾਅ ਵੇਖੋ, ਆਹ ਲਓ ਪਰ ਪੂਰਾ ਖੋਲ੍ਹਿਆ ਤੇ ਬਗਲ ਦਾ ਅੰਗੂਠੇ ਤੱਕ ਚੜ੍ਹਾਅ ਆਉਂਦਾ। ਫੜ ਕੇ ਨਹੀਂ ਕਹਿੰਦੇ ਕਰੀਦਾ, ਆਪੇ ਆਵੇ ਤੇ ਚੰਗੇ ਕਬੂਤਰ ਦੀ ਨਿਸ਼ਾਨੀ ਹੁੰਦੀ ਹੈ। ਵਾਈਬ੍ਰੇਟ ਹੋਣ ਦਿਆ ਜੋ। ਕੰਬਣ ਦਿਆ ਨਾ। ਮੋਹਰਾਂ ਤੇ ਸ਼ਾਇਦ ਇਹਦੀਆਂ ਮਿਟ ਮੁਟ ਗਈਆਂ ਹੋਣੀਆਂ ਹੁਣ, ਪਰ ਹੈਗੀ ਇੱਕ ਆਹ ਹੀ ਹੈਗੀ ਉਹ ਕਾਲੀ ਮੋਹਰ, ਇੱਕ ਆਹ ਹੈਗੀ ਉਹ, ਇੱਕ ਇੱਧਰ ਹੈਗੀ ਨੀਲੀ ਜੀ। ਚਾਰ ਮੋਹਰਾਂ ਸੀ ਇਹਦੇ, ਇੱਕ ਆਹ ਲਾਲ ਜੀ ਇੱਧਰ ਵੀ ਹੈਗੀ ਆ। ਇਹ ਚਾਰ ਮੋਹਰਾਂ ਦੇ ਕਬੂਤਰ ਖਰੀਦਿਆ ਸੀ ਤੇ ਆ ਇਹਦੇ ਰੰਗ ਲੱਗੇ ਸੀ ਜਦੋਂ ਲਿਆਂਦਾ। ਹੁਣ ਤੇ ਸਾਫ਼ ਹੋ ਗਿਆ ਕਾਫੀ, ਨਹਾਈਆਂ ਨੁਹਾਈਆਂ ਕੀਤੀਆਂ ਨੇ, ਆਹ ਰੰਗ ਲੱਗੇ ਇਦਾਂ ਹੀ। ਇਹ ਜਿਹੜਾ ਚਾਰ ਮੋਹਰਾਂ ਪੁਰਾਣੇ ਪਰ ਆ, ਵੇਖੋ, ਬਿਲਕੁਲ ਪੁਰਾਣੇ ਪਰ ਆ। ਤੇ ਆਹ ਲਓ ਬੈਲੈਂਸ ਪੂਛ ਤੇ ਆ ਇਹਦੇ ਪੰਜੇ।
ਇਹ ਕਬੂਤਰ ਖਰੀਦਿਆ। ਬਾਕੀ ਜੇ ਜਿਹੜੇ ਵੀਰ ਨੂੰ ਸਮਝ ਚ ਆਵੇ ਤੇ ਉਹਨੂੰ ਦੇ ਵੀ ਦੇਵਾਂਗੇ। ਇਹ ਪਹਿਲਾਂ ਦੱਸ ਦਈਏ, 200-400 ਵਾਲਾ ਨਹੀਂ ਜੋ ਹੈਗਾ। ਇੱਕ ਦੇ ਕਰ। ਆ ਜੋ ਇਹਦਾ ਪੂਰਾ ਰੰਗ ਵਿਖਾਉਣਾ।
ਮੈਨੂੰ ਲੱਗਦਾ ਇਹਦੇ 'ਚ ਟੈਡੀ ਪਰ ਹੈਗਾ ਵਾ। ਬਾਕੀ ਕਮੈਂਟਾਂ 'ਚ ਦੱਸਿਓ ਵੀ ਕਿਹੜੀ ਨਸਲ ਹੈ। ਆ ਜੇ ਇਹਦਾ ਪੂਰਾ ਰੰਗ।
ਆਹ ਇੱਕ ਕਬੂਤਰੀ ਘਰ ਦੀ ਪੱਠੀ ਆ। ਇਹ ਮੇਨ ਵੱਡਾ golden ਆ ਨਾ, ਉਹਦੇ ਨਾਲ ਲੱਗੀ ਆ। ਘਰ ਦੀ ਪੱਠੀ ਹੈ। ਇੱਕ ਦੇ ਕਰ। ਬਿਲਕੁਲ ਸਲਿਮ ਜੀ ਆ। ਇਹ 'ਚ ਹੈਗਾ ਜੋ ਮੀਆਂ ਨਜ਼ੀਰ ਲਾਲ ਪਰੀ ਤੇ ਡੱਬ ਵਾਲਾ। ਵਾਈਬ੍ਰੇਟ ਹੁੰਦੀ ਇਹਦੀ ਵੀ, ਨੌਵੀਂ ਬਹੁਤ ਲੰਬੀ ਇਹਦੀ। ਪਹਿਲੇ ਧਾਗੇ 'ਚ ਅਜੇ ਆ, ਮਤਲਬ ਹੁਣ ਆਂਡਿਆਂ ਤੇ ਕਬੂਤਰ ਬੈਠਾ ਤੇ ਘਰ ਦੀ ਪੱਠੀ ਹੈ।
ਬਿਲਕੁਲ ਸਲਿਮ ਜੀ ਆ। ਆਹ ਇਹਦੇ ਪੰਜੇ ਜੋ। ਇਹਦੀ ਪੂਛ ਵਿਖਾ ਦੇ। ਅੱਖ ਦੋ ਤੇ ਕਰ। ਇਹ ਦੱਸਿਓ ਵੀ ਕਿੱਦਾਂ ਦੀ ਲੱਗੀ ਪੱਠੀ। ਅਜੇ ਇਹਨੇ ਰੰਗ ਪੂਰਾ ਗਾਟਾ ਕਰੂਗੀ, ਅਜੇ ਪਹਿਲੇ ਧਾਗੇ 'ਚ। ਅਜੇ ਪਰ ਨਾ ਨਵੇਂ ਲਿਆਉਂਦੀ ਆ। breeding ਵਾਸਤੇ ਰੋਕੀ ਤੇ ਮਤਲਬ ਆਂਡਿਆਂ ਤੇ, ਮਤਲਬ ਆਂਡੇ ਕੱਢੇ ਨੇ, ਕਬੂਤਰ ਬੈਠਾ ਆਂਡਿਆਂ ਤੇ। ਹਲੋ ਇੱਕ golden ਹੋਰ ਤੁਹਾਨੂੰ ਵਿਖਾਤਾ ਜੋ।
ਇਹ ਮੋਤੀਆਂ ਵਾਲੇ golden ਜਿਹੜੇ ਹੁੰਦੇ ਆ, ਚੂਹੇ ਨਸਲ ਵਾਲੇ, ਉਹਨਾਂ ਦੇ ਵਿੱਚੋਂ ਹੈਗਾ ਇਹ। ਇਹ ਵੀ ਦੋ ਮੋਹਰਾਂ ਤੇ ਆਇਆ। ਇੱਕ ਤੇ ਕਰ, ਹੁਣ 0 5 ਤੇ ਕਰ ਦੇ। ਚਲੋ। ਆਹ ਦੇ ਪਰ ਸਲੇਟੀ ਪੂਛ। ਆਹ ਦੇ ਬੱਚੇ।
ਬਿਲਕੁਲ ਜਾਮ ਨਹੀਂ ਪੈਂਦਾ।
ਆਹੋ, ਆਵੇ ਇਹਦੇ ਰੰਗ ਵੀ ਲੱਗੇ ਆ, ਖੱਟੇ ਰੰਗਾਂ ਦੇ ਆਇਆ। ਪੂਛ 'ਚ ਵੀ ਲੱਗੇ ਰੰਗ ਇਦਾਂ ਹੀ ਰੰਗ ਆਹ ਤੇ ਅਸੀਂ ਬਾਅਦ ਚ ਲਾਇਆ ਨਾ, ਇਦਾਂ ਰੰਗ ਆ।
ਇਹਦੇ ਨਾਲ ਤਾਂ ਗਿਆ ਆਪਣਾ।
ਸਲੇਟੀ। ਇਹ ਵੀ golden ਹੈ। ਇਹ ਸਾਰੇ ਤੁਹਾਨੂੰ ਨਾ golden ਹੀ ਵਿਖਾਏ ਅੱਜ। ਇਹ ਸਾਰੇ ਵੀਰ ਜੀ ਉੱਡਣ ਵਾਲੇ ਆ, ਸ਼ੋਅ ਪੀਸ ਨਹੀਂ ਆ। ਬੱਚੇ ਇਹਨਾਂ ਦੇ ਉੱਡਦੇ ਆ ਪ੍ਰੈਕਟੀਕਲੀ। ਇਹ ਅਸਮਾਨੀ ਆ।
ਚੈੱਕ ਕਰ ਇੱਧਰ।
ਆ ਜੋ golden. ਹੁਣ ਤੁਹਾਨੂੰ ਨਾ ਇੱਕ ਕਬੂਤਰ ਹੋਰ ਵਿਖਾਉਣੇ ਆ, ਫਿਰ ਅਗਲੇ ਵੀਡੀਓ ਦੇ ਵਿੱਚ ਸਿਰਫ ਤੁਹਾਨੂੰ ਨਾ ਡੱਬ ਵਾਲੇ ਜਾਂ ਟੈਡੀਆਂ ਦੀ ਵਿਖਾਵਾਂਗੇ।
ਇੱਧਰ ਜਾ।
ਆ ਜਾ ਚੱਲ।
ਆਹ ਜਿਹੜਾ golden ਤੁਹਾਨੂੰ ਹੁਣੇ ਵਿਖਾਇਆ, ਆ ਬੈਠਾ ਜੋ, ਇਹ ਕਾੜਾ ਜੋ ਉਹਦਾ ਜਿਹੜਾ ਪਿੰਡੋਂ ਫੜਿਆ, ਪਿੰਡ ਵਾਲਾ। ਬਾਕੀ ਹੁਣ ਇੱਕ ਉਹ ਮੋਤੀਆਂ ਵਾਲਾ ਵਿਖਾਇਆ ਤੁਹਾਨੂੰ, ਹੁਣ ਬਾਕੀ ਅਗਲੀ ਵੀਡੀਓ 'ਚ ਵਿਖਾਵਾਂਗੇ ਤੁਹਾਨੂੰ ਟੈਡੀ ਤੇ ਜਾਂ ਡੱਬ ਵਾਲੇ ਵਿਖਾਵਾਂਗੇ ਜਾਂ ਟੈਡੀ ਵਾਲੀ ਵਿਖਾਵਾਂਗੇ ਵੀਡੀਓ। ਜਿਹੜੇ ਵੀਰ ਨਵੇਂ ਆਉਂਦੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣਾ ਬਰੀਡਰ ਸੈੱਟ ਆ ਵੇਲ, ਕੋਈ ਕਵਰ ਨਹੀਂ ਕਰੀਦਾ।